ਲਾਈਵ ਦੇ ਵਿੱਚ। ਹੁਣ ਸੰਗਰੂਰ ਤੋਂ ਬੱਸ ਫੇਰ ਫੜੀ ਤੇ ਮਸਤੂਆਣਾ ਸਾਹਿਬ ਦੀ, ਠੀਕ ਹੈ। ਮਸਤੂਆਣਾ ਸਾਹਿਬ ਹਜੇ ਪਹੁੰਚਿਆ ਨਹੀਂ ਹੈਗਾ, ਰਸਤੇ 'ਚ ਹੀ ਆ, ਯਾਨੀ ਕਿ ਸੰਗਰੂਰ ਬੱਸ ਸਟੈਂਡ ਦੇ ਵਿੱਚ ਸੀ ਤੇ ਹੁਣ ਲਾਸਟ ਪਹੁੰਚ ਜੂੰਗਾ, ਠੀਕ ਹੈ। ਆ ਜਾਓ ਲਾਈਵ ਦੇ ਵਿੱਚ, ਜਿਹਨੇ ਜਿਹਨੇ ਗੱਲਬਾਤ ਕਰਨੀ ਹੈ, ਆਪਣੇ ਚੈਨਲ ਬਾਰੇ ਸੈਟਿੰਗ ਕਰਵਾਉਣੀ ਹੈ ਤਾਂ ਆਪਣਾ YouTube ਤੇ ਆ ਜਾਓ ਲਾਈਵ ਦੇ ਵਿੱਚ, ਦੱਸ ਦਿੰਦਾ ਕਿ ਕੀ ਕੀ ਸੈਟਿੰਗ ਹੁੰਦੀ ਹੈ, ਕੀ ਕੀ ਕਿੱਦਾਂ ਕਿੱਦਾਂ ਹੋਣਾ, ਠੀਕ ਹੈ, ਸੈਟਿੰਗ ਕਰਵਾ ਦਿੰਦਾ। ਤੇ ਜ਼ਿਆਦਾ ਤੋਂ ਜ਼ਿਆਦਾ ਚੈਨਲ ਨੂੰ ਸਬਸਕ੍ਰਾਈਬ ਕਰੋ, ਠੀਕ ਹੈ। ਜਿਹੜਾ ਬੰਦਾ ਸੋਸ਼ਲ ਮੀਡੀਆ ਤੇ ਕੰਮ ਕਰ ਰਿਹਾ ਹੈ, ਉਹਦੀ ਹੈਲਪ ਜ਼ਰੂਰ ਕਰਨੀ ਚਾਹੀਦੀ ਹੈ, ਹੈਲਪ ਕਰ ਦਿਆ ਕਰੋ। ਜਿੱਥੇ ਸਰਕਾਰਾਂ ਕੰਮ ਨਹੀਂ ਆਉਂਦੀਆਂ, ਉੱਥੇ ਯੂਟਿਊਬਰ ਕੰਮ ਆਉਂਦੇ ਫਿਰ, ਇਹ ਦੇਖ ਲਓ, ਠੀਕ ਹੈ ਨਾ। ਇਹ ਰਿਕੁਐਸਟ ਆ ਤੇ ਜ਼ਿਆਦਾ ਤੋਂ ਜ਼ਿਆਦਾ ਬਸ ਯਾਨੀ ਕਿ ਛੱਬੀ ਸਬਸਕ੍ਰਾਈਬਰ ਰਹਿ ਗਏ ਪੂਰੇ ਹੋਣ ਦੇ ਵਿੱਚ, ਇੱਕ ਹਜ਼ਾਰ ਕ੍ਰਾਈਟੇਰੀਆ ਪੂਰਾ ਹੋਣ ਦੇ ਵਿੱਚ ਛੱਬੀ ਸਬਸਕ੍ਰਾਈਬਰ ਰਹਿ ਗਏ ਆਪਣੇ, ਉਹ ਪੂਰੇ ਹੋ ਜਾਣ ਤਾਂ ਗੁੱਡ ਵੈਲ ਆ, ਠੀਕ ਹੈ ਨਾ। ਹੁਣ ਆਵਾਜ਼ ਆਉਂਦੀ ਹੈ ਕਲੀਅਰ? ਕਮੈਂਟ ਕਰਕੇ ਦੱਸਿਓ ਕਲੀਅਰ ਆਵਾਜ਼ ਆ ਰਹੀ ਆ। ਲਾਈਵ ਦੇ ਵਿੱਚ ਕਿਹੜਾ ਆਇਆ ਕਮੈਂਟ ਕਰਕੇ ਪਲੀਜ਼ ਦੱਸਿਓ, ਆਵਾਜ਼ ਕਲੀਅਰ ਆਉਂਦੀ ਆ। ਆਵਾਜ਼ ਆਉਂਦੀ ਆ ਅੰਮਾ ਜੀ? ਆਵਾਜ਼ ਕਲੀਅਰ ਆ ਰਹੀ ਆ? ਦੱਸਿਓ ਕਮੈਂਟ ਕਰਕੇ। ਠੀਕ ਹੈ ਜੀ, ਠੀਕ ਹੈ, ਧੰਨਵਾਦ ਜੀ, ਧੰਨਵਾਦ। ਬਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਵਾ ਦਿਓ। ਛੱਬੀ ਸਬਸਕ੍ਰਾਈਬਰ ਰਹਿ ਗਏ ਪੂਰੇ ਹੋਣ ਦੇ ਵਿੱਚ, ਇੱਕ ਹਜ਼ਾਰ ਕ੍ਰਾਈਟੇਰੀਆ ਪੂਰਾ ਹੋਣ ਦੇ ਵਿੱਚ ਛੱਬੀ, ਛੱਬੀ ਸਬਸਕ੍ਰਾਈਬਰ ਰਹਿ ਗਏ, ਠੀਕ ਹੈ। ਬਸ ਇਹ ਪੂਰੇ ਹੋ ਜਾਣ ਤੇ ਆਪਣਾ ਚੈਨਲ ਸਮਝੋ ਚੱਲ ਪਿਆ, ਠੀਕ ਹੈ। YouTube ਤੇ ਯਾਨੀ ਕਿ ਕੰਮ ਕਰਨਾ ਹਰ ਕਿਸੇ ਦੇ ਖੇਲ ਦੀ ਬਸ ਦੀ ਗੱਲ ਨਹੀਂ ਹੈਗੀ। ਬੰਦੇ ਪਹਿਲੀ ਗੱਲ ਤਾਂ ਸੰਗਦੇ ਬਹੁਤ ਨੇ ਕਿ ਅਸੀਂ YouTube ਤੇ ਕਿੱਦਾਂ ਕੰਮ ਕਰਾਂਗੇ, ਕਿੱਦਾਂ ਨਹੀਂ, ਡਰਦੇ ਨੇ ਕੈਮਰੇ ਦੇ ਮੂਹਰੇ ਆਉਣ ਲਈ। ਡਰ ਕਾਹਦਾ, ਆਪਣਾ ਕੰਮ ਆ ਇਹ, ਠੀਕ ਹੈ। ਕੰਮ ਤੱਕ ਮਤਲਬ ਰੱਖੋ ਤੇ ਕੋਈ ਨਹੀਂ ਕਿਸੇ ਨੂੰ ਪੁੱਛਦਾ ਹੈਗਾ ਇੱਥੇ, ਠੀਕ ਹੈ। ਬਾਜੇ ਬਾਜੇ ਆ ਰਿਹਾ ਕੌਣ ਜੀ? ਤੇ ਜ਼ਿਆਦਾ ਤੋਂ ਜ਼ਿਆਦਾ ਚੈਨਲ ਨੂੰ ਸਬਸਕ੍ਰਾਈਬ ਕਰਵਾ ਦਿਓ, ਬਸ ਇੰਨਾ ਹੀ ਬਹੁਤ। ਧੰਨਵਾਦ ਸਾਰਿਆਂ ਦਾ ਦਿਲ ਤੋਂ, ਠੀਕ ਹੈ। ਮੇਰੀ ਥੋੜ੍ਹੀ ਜਿਹੀ ਆਵਾਜ਼ ਖਰਾਬ ਹੋਈ ਹੋਈ ਹੈ, ਗਲਾ ਮੇਰਾ ਖਰਾਬ ਹੋਇਆ ਹੋਇਆ, ਤੇ ਜ਼ਿਆਦਾ ਤੋਂ ਜ਼ਿਆਦਾ ਚੈਨਲ ਨੂੰ ਸਬਸਕ੍ਰਾਈਬ ਕਰਾਓ, ਪਲੀਜ਼ ਹੈਲਪ ਮੀ ਬਸ।
ਇੱਕ ਤਾਂ ਲਸ਼ਕੋਰ ਬਹੁਤ ਪੈਂਦੀ ਆ ਧੁੱਪ, ਠੀਕ ਹੈ। ਤੇ ਆਹ ਦੇਖੋ, ਇੱਧਰ ਬੱਸ ਜਾ ਰਹੀ ਆ ਮਸਤੂਆਣਾ ਸਾਹਿਬ, ਉਸੇ ਬੱਸ 'ਚ ਬੈਠਾ ਸੀ ਤੇ ਮੈਂ ਕਿਹਾ ਚਲੋ ਦਰਸ਼ਨ ਕਰਕੇ ਆਈਏ ਗੁਰਦੁਆਰਾ ਸਾਹਿਬ ਦੇ, ਠੀਕ ਹੈ। ਤੇ ਦਰਸ਼ਨ ਕਰਾਂਗੇ ਪਰਮਾਤਮਾ ਦੇ ਘਰ ਆਪਾਂ ਜਾਵਾਂਗੇ, ਆਪਾਂ ਨੂੰ ਰੱਬ ਬਹੁਤ ਕੁਝ ਦਊਗਾ। ਨੀਅਤ ਸਾਫ਼ ਹੋਣੀ ਚਾਹੀਦੀ ਹੈ ਬੰਦੇ ਦੀ, ਬਹੁਤ ਕੁਝ ਦਿੰਦਾ, ਧਰ ਧਰ ਬੰਦਾ ਭੁੱਲਦਾ। ਤੇ ਸਭ ਲਈ ਰਿਕੁਐਸਟ ਇੱਕੋ ਹੀ ਆ, ਬਸ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਪਲੀਜ਼। ਛੱਬੀ ਸਬਸਕ੍ਰਾਈਬਰ ਰਹਿ ਗਏ ਇੱਕ ਹਜ਼ਾਰ ਪੂਰਾ ਹੋਣ ਦੇ ਵਿੱਚ, ਵਾਚ ਟਾਈਮ ਪੂਰਾ ਇੱਕ ਹਜ਼ਾਰ ਪੂਰਾ ਹੋਣ ਦੇ ਵਿੱਚ ਓਨਲੀ ਦਸ, ਸੌਰੀ, ਛੱਬੀ ਸਬਸਕ੍ਰਾਈਬਰ ਰਹਿ ਰਹੇ, ਛੱਬੀ, ਇਹ ਪੂਰੇ ਹੋ ਗਏ ਤਾਂ ਬਹੁਤ ਵਧੀਆ ਫੀਲ ਹੋਊਗਾ। ਮੈਂ ਵੀ ਪੂਰੀ ਸਪੋਰਟ ਕਰੂੰਗਾ, ਜਿੰਨੀ ਮੇਰੇ ਤੋਂ ਸਪੋਰਟ ਹੋ ਸਕੀ ਵੱਧ ਤੋਂ ਵੱਧ ਸਪੋਰਟ ਕਰੂੰਗਾ। ਜਿਹੜੇ ਬੰਦੇ ਬਾਹਰ ਤੋਂ ਮੇਰੇ ਨਾਲ ਜੁੜੇ ਹੋਏ ਨੇ, ਪਲੀਜ਼ ਸਬਸਕ੍ਰਾਈਬ ਕਰ ਲਓ ਚੈਨਲ ਨੂੰ, ਠੀਕ ਹੈ। ਤੇ ਮੈਂ ਤੁਹਾਨੂੰ ਗੁਰਦੁਆਰਾ ਮਸਤੂਆਣਾ ਸਾਹਿਬ ਦੇ ਦਰਸ਼ਨ ਕਰਾਊਂਗਾ, ਠੀਕ ਹੈ। ਤੇ ਗੁਰਦੁਆਰਾ ਸਾਹਿਬ ਮੈਂ ਪਹਿਲੀ ਵਾਰ ਜਾ ਰਿਹਾ, ਮੇਰਾ ਖਿਆਲ ਮੈਂ ਕਦੇ ਗਿਆ ਨਹੀਂ ਹੈਗਾ ਗੁਰਦੁਆਰੇ, ਪਹਿਲੀ ਵਾਰੀ ਜਾ ਰਿਹਾ। ਮੈਨੂੰ ਬਹੁਤ ਵਧੀਆ ਜਿਹਾ ਫੀਲ ਹੋ ਰਿਹਾ ਵੀ ਮੈਂ ਮਸਤੂਆਣਾ ਸਾਹਿਬ ਜਾ ਰਿਹਾ, ਠੀਕ ਹੈ। ਮੱਥਾ ਟੇਕ ਕੇ ਆਊਂਗਾ ਤੇ ਤੇ ਨਾਲੇ ਆਪਾਂ ਆਪਣਾ ਬਲੌਗ ਬਣਾ ਲਾਂਗੇ YouTube ਤੇ, ਠੀਕ ਹੈ। ਲਾਈਵ ਵਗੈਰਾ ਤਾਂ ਚੱਲੇ ਰਿਹਾ, ਲਾਈਵ ਵਗੈਰਾ ਲਾਈਵ ਦੇ ਵਿੱਚ ਦਿਖਾ ਦਾਂਗੇ ਸਾਰਾ ਕੁਝ। ਤੁਸੀਂ ਯਾਰ ਚੱਕਰ ਪਤਾ ਨਹੀਂ ਕੀ ਆ, ਆਪਣੇ ਆਪ ਲਾਈਵ ਕੱਟ ਜਾਂਦਾ, ਪਤਾ ਨਹੀਂ ਰੇਂਜ ਦੀ ਪ੍ਰੋਬਲਮ ਪੈ ਰਹੀ ਹੈ। ਪਲੀਜ਼ ਹੱਥ ਜੋੜ ਕੇ ਮੇਰੀ ਬੇਨਤੀ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਛੱਬੀ ਓਨਲੀ ਸਬਸਕ੍ਰਾਈਬਰ ਰਹਿ ਗਏ ਇੱਕ ਹਜ਼ਾਰ ਪੂਰਾ ਹੋਣ ਦੇ ਵਿੱਚ, ਪੂਰਾ ਕਰਾ ਦਿਓ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਦਿਲ ਤੋਂ thank you ਸਾਰਿਆਂ ਦਾ, ਠੀਕ ਹੈ। ਸਾਰਿਆਂ ਦਾ ਦਿਲ ਤੋਂ thanks ਆ, ਠੀਕ ਹੈ। ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਵਾ ਦਿਓ। ਓਨਲੀ ਛੱਬੀ ਸਬਸਕ੍ਰਾਈਬਰ ਰਹਿ ਗਏ, ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਵਾਂਗੇ। ਓਕੇ ਜੀ, ਕਰਵਾ ਦੇਵਾਂਗੇ ਜੀ। Okay, thank you so much, ਠੀਕ ਹੈ। ਤੇ ਬਾਕੀ ਜਿੰਨੀ ਸਪੋਰਟ ਦੀ ਲੋੜ ਮੇਰੀ ਹੋਈ ਮੈਂ ਕਰੂੰਗਾ ਸਪੋਰਟ, ਰੱਜ ਕੇ ਕਰੂੰਗਾ ਉਹ ਬੰਦੇ ਦੀ, ਠੀਕ ਹੈ। सरदार जी ठीक हो? हाँ जी भाई साहब, हम ठीक है, अल्हम्दुलिल्लाह ठीक है भाई। आप सुनाओ कैसे हो, ठीक हो? हरीश खान, सरदार जी ठीक हो आप? हाँ जी भैया ठीक है, हम पंजाब में हैं और थोड़ा बीमार हो गया था, गला वगैरह फीवर वगैरह हुआ है ना, तो बस हरीश खान भाई हम आपको एक बात बोल रहे हैं कि ज़्यादा से छब्बीस सब्सक्राइबर पूरे होने के लिए रह गए हैं, ये सब्सक्राइबर पूरे करवा दो, आपका बहुत बहुत धन्यवाद, ठीक है जी। छब्बीस ओनली सब्सक्राइबर रह गए, एक हज़ार पूरा होने के लिए छब्बीस सब्सक्राइबर बचे हैं, ये पूरा हो जाए तो बहुत अच्छा होगा, ठीक है जी। तो सभी का दिल से thank you, ठीक है। और ये सब्सक्राइबर मेरे पूरे हो जाएं।
तो फिर आज आपको पंजाब का बहुत ज़्यादा प्रसिद्ध मस्तुआना साहब गुरुद्वारा है हमारा पंजाब के, पंजाब में, वो उसके दर्शन करवाऊंगा आपको, ठीक है। लाइव में दिखाऊंगा सभी कुछ लाइव में। हरीश खान, ठीक है सर। हाँ जी भाई साहब, please subscribe my channel, okay. यार थोड़ी मेरी आवाज़ नहीं सही है, मेरा गला दर्द हो रहा है ना, फिर भी मैं लाइव होया हूँ। चलो जितना भी हो सके तो क्राइटेरिया क्राइटेरिया अपना यूट्यूब का पूरा करें। एक हज़ार पूरा होने में ट्वेंटी सिक्स सब्सक्राइबर पूरे जाएं तो मेरे को बहुत अच्छा फील होगा, ठीक है। जिसको भी हेल्प की ज़रूरत पड़ेगी मैं हेल्प ज़रूर करूँगा उसकी, ठीक है। बस एक कमेंट करने की देर है कि भाई मेरे को हेल्प की नीड है, मैं उसकी हेल्प ज़रूर करूँगा, जैसे मर्जी करूँगा। मैं मैं अकेला बड़ा नहीं हूँ, मैं आपके साथ ही बड़ा हूँ, मैं आपके साथ ही हूँ। जो बहुत ज़्यादा प्यार मिल रहा है यूट्यूब का, बहुत भाई प्यार दे रहे हैं झारखंड के, पटना के, ठीक है ना। ऐसी बात नहीं है। हमारे पंजाब वाले क्या करते हैं, एक बार चैनल सब्सक्राइब कर लिया, उसके बाद क्या करेंगे, पिट पिट के पीछे जब चला जाएगा ना यूट्यूबर, अनसब्सक्राइब कर देंगे। फिर क्या होगा, फिर उसका चैनल नहीं चलेगा, फिर उसका चैनल चलेगा नहीं, उसका काम नहीं चलेगा क्या? या तो पहले ही ना करो सब्सक्राइब, है ना। अगर कर लिया तो फिर रखो, या तो फिर पहले ही सामने से ही मना कर दो कि भाई हम नहीं कर सकते, ठीक है भाई, कोई कुछ नहीं है, मना करो। दुनिया बहुत बड़ी है, ऐसी बात नहीं है, ठीक है। ये तो मेरा काम है, मेरे को कोई मैं सुनने के लिए तैयार हूँ, कोई बात काम है ये, ठीक है ना। मेरा काम, मैं अपना काम पूरे ध्यान से करता हूँ और दिल से करता हूँ। चलो भाई, गुरुद्वारा साहब जाकर मिलता हूँ, ठीक है। अ, सभी का बहुत बहुत धन्यवाद भाई, thanks so much. Okay, मिलते हैं नेक्स्ट वीडियो में।